ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। YouTube ਦੇ ਇਸ ਚੈਨਲ ਦੇ ਮਾਧਿਅਮ ਰਾਹੀਂ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਵਿਚਾਰ ਸਾਂਝ ਪਾਈ ਜਾਂਦੀ ਹੈ। ਪਿਛਲੀ ਵੀਡੀਓ ਦੇ ਵਿੱਚ ਆਪ ਸੰਗਤਾਂ ਦੇ ਨਾਲ ਇੱਕ ਸ਼ਬਦ ਤਿਹ, ਜੋ ਗੁਰਬਾਣੀ ਦੇ ਵਿੱਚ ਅਲੱਗ-ਅਲੱਗ ਚਾਰ ਰੂਪਾਂ ਦੇ ਵਿੱਚ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ ਗਿਆ ਸੀ। ਤੱਤੇ ਨੂੰ ਸਿਹਾਰੀ ਹਾਹਾ ਤਿਹ, ਤੱਤੇ ਨੂੰ ਸਿਹਾਰੀ ਹਾਹੇ ਨੂੰ ਸਿਹਾਰੀ ਤਿਹ, ਤੱਤੇ ਨੂੰ ਲਾਮ ਹਾਹਾ ਤੇਹ, ਤੱਤੇ ਨੂੰ ਲਾਮ ਉੱਪਰ ਬਿੰਦੀ ਹਾਹਾ ਤੇਹ। ਤੋ ਆਓ ਅੱਜ ਤੱਤੇ ਸਿਹਾਰੀ ਹਾਹਾ ਤਿਹ, ਇਹ ਸ਼ਬਦ ਕਿੰਨੇ ਰੂਪਾਂ ਵਿੱਚ, ਕਿੰਨੇ ਅਰਥਾਂ ਵਿੱਚ ਸਤਿਗੁਰੂ ਨੇ ਵਰਤਿਆ ਹੈ, ਆਪ ਸੰਗਤਾਂ ਦੇ ਨਾਲ ਸਾਂਝਾ ਕਰਨ ਲੱਗਿਆ ਹਾਂ। ਆਪ ਜੀ ਨੂੰ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰੋ। ਹੁਣ ਸਭ ਤੋਂ ਪਹਿਲਾਂ ਜਿਹੜਾ ਤਿਹ ਸ਼ਬਦ ਹੈ, ਇਹਦੇ ਅਰਥ ਨੇ ਤਿੰਨ, ਤਿੰਨਾਂ, ਚਾਰਾਂ, ਪੰਜਾਂ, ਜਿਵੇਂ ਅਸੀਂ ਬੋਲਦੇ ਹਾਂ, ਤੇਹਾਂ, ਤੇਹਾਂ ਵੀ ਕਹਿ ਦਿੰਦੇ ਹਾਂ ਅਸੀਂ। ਤੋ ਤਿੰਨ ਗਿਣਤੀ ਦੇ ਉਸ ਰੂਪ ਵਿੱਚ ਵੀ ਤਿਹ ਸ਼ਬਦ ਵਰਤਿਆ। ਗੁਰਦਾਤਾ ਗੁਰ ਹਿਵੈ ਘਰ, ਗੁਰ ਦੀਪਕ ਤਿਹ ਲੋਏ। ਗੁਰੂ ਦਾਤਾ ਹੈ, ਹਿਵੈ ਭਾਵ ਬਰਫ਼, ਠੰਡ ਦਾ ਸੋਮਾ ਹੈ ਔਰ ਤਿੰਨਾਂ ਲੋਕਾਂ ਦਾ ਚਾਨਣ ਹੈ। ਤਿਹ ਤੱਤੇ ਸਿਹਾਰੀ ਹਾਹਾ, ਇੱਥੇ ਤਿਹ ਦਾ ਅਰਥ ਹੈ ਤਿੰਨਾਂ ਲੋਕਾਂ ਦਾ, ਤਿੰਨ ਗਿਣਤੀ ਦੇ। ਹੁਣ ਇਹ ਸ਼ਬਦ ਉਹਨਾਂ ਇਸ ਰੂਪ ਵਿੱਚ ਵੀ ਸਤਿਗੁਰ ਨੇ ਵਰਤਿਆ ਹੈ। ਹਰ ਹਰ ਨਾਮ ਜਾ ਕੈ ਹਿਰਦੈ ਵਸੈ, ਦੂਖ ਦਰਦ ਤੇਹ ਨਾਨਕ ਨਸੈ। ਜਿਨ੍ਹਾਂ ਦੇ ਹਿਰਦੇ ਦੇ ਵਿੱਚ ਪ੍ਰਮਾਤਮਾ ਦਾ ਨਾਮ ਵਸਦਾ ਹੈ, ਉਹਨਾਂ ਦਾ ਦੁੱਖ ਦਰਦ, ਤੇਹ ਦਾ ਅਰਥ ਹੈ ਉਹਨਾਂ ਦਾ, ਇੱਥੇ ਤੇਹ ਦਾ ਅਰਥ ਹੈ ਉਹਨਾਂ ਦਾ, ਉਹਨਾਂ ਦਾ ਦੁੱਖ ਦਰਦ ਨਾਸ਼ ਹੋ ਜਾਂਦਾ, ਪ੍ਰਮਾਤਮਾ ਮਿਟਾ ਦਿੰਦਾ। ਇਸ ਤਰੀਕੇ ਨਾਲ ਜਨਮ ਮਰਨ ਤੇਹ ਮੂਲੇ ਨਹੀਂ, ਜਿਹੜੇ ਬੰਦਗੀ ਕਰਦੇ ਪ੍ਰਮਾਤਮਾ ਨੂੰ ਚੇਤੇ ਕਰਦੇ ਨੇ, ਇੱਥੇ ਵੀ ਤੱਤੇ ਸਿਹਾਰੀ ਹਾਹਾ ਤੇਹ ਦਾ ਅਰਥ ਹੈ ਉਹਨਾਂ ਦਾ, ਉਹਨਾਂ ਨੂੰ, ਜਿਹੜੇ ਬੰਦਗੀ ਕਰਦੇ ਉਹਨਾਂ ਨੂੰ ਜੰਮਣ ਮਰਨ ਮੂਲੇ ਹੀ ਹੁੰਦਾ ਹੀ ਨਹੀਂ, ਭਾਵ ਮੁੱਕ ਜਾਂਦਾ ਉਹਨਾਂ ਦਾ। ਇਸ ਤਰੀਕੇ ਦੇ ਨਾਲ ਸਤਿਗੁਰ ਨੇ ਤੇਹ ਸ਼ਬਦ ਹੋਰ ਰੂਪਾਂ ਵਿੱਚ ਵੀ ਵਰਤਿਆ। ਨਾਨਕ ਸੱਚ ਸੁਚ ਪਾਈਐ ਤੇਹ ਸੰਤਨ ਕੈ ਪਾਸ। ਜਿਹੜੇ ਬੰਦਗੀ ਕਰਦੇ, ਜਿਹਨਾਂ ਸਾਸ ਗਿਰਾਸ ਨਾ ਬਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਉਹਨਾਂ ਸੰਤਾਂ ਨੂੰ ਪਰਮਾਤਮਾ ਪਰਮੇਸ਼ਰ ਭੁੱਲਦਾ ਨਹੀਂ ਹੈ। ਇਸ ਕਰਕੇ ਸੱਚ ਤੇ ਸੁੱਚ ਉਹਨਾਂ ਸੰਤਾਂ ਦੇ ਕੋਲ ਹੀ ਹੁੰਦਾ ਹੈ। ਤੋ ਇੱਥੇ ਤੇਹ ਦਾ ਅਰਥ ਹੈ ਉਹਨਾਂ। ਅੱਗੇ ਇੱਕ ਪੰਕਤੀ ਹੋਰ ਸਤਿਗੁਰੂ ਜੀ ਦੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਹੈ, ਆਵਨ ਜਾਣਾ ਤਿਹ ਮਿਟੈ ਨਾਨਕ ਜਿਹ ਮਨ ਸੋਏ।
ਤਿਹ ਤੱਤੇ ਸਿਆਰੀ ਹਾਹਾ ਉਹਨਾਂ ਦਾ, ਜਿਹੇ ਜਿਨ੍ਹਾਂ। ਤੋ ਸਤਿਗੁਰੂ ਕਹਿੰਦੇ ਨੇ ਆਵਣ ਜਾਣਾ ਤਿਹ ਮਿਟੈ, ਇੱਥੇ ਇੱਕ ਵਚਨ ਰੂਪ ਦੇ ਵਿੱਚ ਹੈ ਤਿਸ ਦਾ ਜਾਂ ਕਹਿ ਲਈਏ ਉਸ ਦਾ, ਉਹਦਾ ਆਵਣ ਜਾਣ ਜੰਮਣ ਮਰਨ ਮਿਟ ਜਾਂਦਾ। ਕਿਹਦਾ? ਨਾਨਕ ਜਿਹ ਮਨ ਸੋਏ। ਭਾਈ ਜਿਨ੍ਹਾਂ ਦੇ ਮਨ ਦੇ ਜਾਂ ਜਿਸ ਦੇ ਮਨ ਦੇ ਵਿੱਚ ਪਰਮਾਤਮਾ ਦਾ ਨਾਮ ਹੈ, ਪਰਮੇਸ਼ਰ ਦਾ ਨਾਮ ਹੈ। ਇੱਥੇ ਜਿਸ ਦੇ ਰੂਪ ਵਿੱਚ ਵੀ ਤਿਹ ਸ਼ਬਦ ਵਰਤਿਆ ਗਿਆ ਹੈ। ਲੰਕਾ ਸਾ ਕੋਟ ਸਮੁੰਦ ਸੀ ਖਾਈ, ਤਿਹ ਰਾਵਣ ਘਰ ਖਬਰ ਨਾ ਪਾਈ। ਭਾਈ ਜਿਹਦੀ ਲੰਕਾ ਦਾ ਕਿਲ੍ਹਾ ਸਾਰਾ ਸੋਨੇ ਦਾ ਸੀ ਤੇ ਆਲੇ ਦੁਆਲੇ ਪਾਣੀ ਦੀ ਖਾਈ ਸੀ ਉਹਦੀ ਰਾਖੀ ਕਰਨ ਵਾਸਤੇ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਉਸ ਰਾਵਣ ਦੀ ਖਬਰ ਤੋਂ ਭਾਵ ਹੈ ਨਾਂ ਨਿਸ਼ਾਨ, ਉਹਦੀ ਨਿਸ਼ਾਨੀ ਵੀ ਕੋਈ ਨਹੀਂ ਰਹੀ, ਮਿਟ ਗਿਆ ਸਭ ਕੁਛ ਉਹਦਾ। ਜਿਹਦੇ ਕੋਲ ਇੰਨਾ ਜ਼ਿਆਦਾ ਸਭ ਕੁਛ ਸੀ ਉਹਦਾ ਸਭ ਕੁਛ ਨਾਸ਼ ਹੋ ਗਿਆ। ਇੱਥੇ ਤਿਹ ਰਾਵਣ ਦਾ ਅਰਥ ਹੈ ਉਸ ਰਾਵਣ ਦੇ ਘਰ। ਤੋ ਇਸ ਤਰੀਕੇ ਦੇ ਨਾਲ ਸਤਿਗੁਰ ਨੇ ਇਹ ਜਿਹੜਾ ਤਿਹ ਸ਼ਬਦ ਵਰਤਿਆ, ਇੱਥੇ ਉਸ ਹੈ ਇਹਦਾ ਅਰਥ। ਤੋ ਤਿਹ ਤਿੰਨਾਂ, ਤਿਹ ਉਹਨਾਂ, ਤਿਹ ਉਸ। ਤੇ ਇੱਕ ਹੋਰ ਅਰਥ ਵਿੱਚ ਇਹ ਸ਼ਬਦ ਵਰਤਿਆ ਗਿਆ ਉਹੀ। ਜੋ ਜੋ ਜੂਨੀ ਆਇਓ ਤਿਹ ਤਿਹ ਉਰਝਾਇਓ, ਮਾਨਸ ਜਨਮ ਸੰਜੋਗ ਪਾਇਆ। ਸਤਿਗੁਰੂ ਕਹਿੰਦੇ ਨੇ ਜਿਹੜਾ ਜਿਹੜਾ ਜਿਸ ਜੂਨੀ ਵਿੱਚ ਆਇਆ, ਚਾਹੇ ਮਨੁੱਖ ਹੈ, ਚਾਹੇ ਪਸ਼ੂ ਪੰਖੀ ਹੈ, ਚਾਹੇ ਜਾਨਵਰ ਹੈ, ਕੋਈ ਵੀ ਹੈ, ਤਿਹ ਤਿਹ ਉਰਝਾਇਓ, ਉਸੇ ਜੂਨੀ ਵਿੱਚ ਉਲਝ ਗਿਆ, ਭਾਵ ਮੋਹ ਪੈ ਗਿਆ ਉਹਦਾ, ਉਸ ਜੂਨੀ ਦੇ ਮੋਹ ਦੇ ਵਿੱਚ ਉਹ ਫਸ ਗਿਆ, ਉਹਦਾ ਪਿਆਰ ਉਸ ਜੂਨੀ ਦੇ ਵਿੱਚ ਪੈ ਗਿਆ। ਜਿਵੇਂ ਅਸੀਂ ਦੇਖਦੇ ਹਾਂ ਕੁੱਤਾ ਹੈ, ਉਹ ਆਪਣੀ ਜੂਨੀ ਦੇ ਵਿੱਚ ਪੂਰੀ ਤਰ੍ਹਾਂ ਰੁੱਝਿਆ ਹੋਇਆ ਹੈ, ਚਾਹੇ ਬਿੱਲੀ ਹੈ, ਚਾਹੇ ਚੂਹਾ ਹੈ, ਇਹ ਸਾਰੇ ਜਿਹੜੀ ਜਿਹੜੀ ਜੂਨੀ ਦੇ ਵਿੱਚ ਪਸ਼ੂ ਹੈ, ਆਪਣੀ ਆਪਣੀ ਜੂਨੀ ਮੋਹ ਦੇ ਵਿੱਚ ਸਾਰੇ ਨੇ। ਤੋ ਇਸ ਤਰੀਕੇ ਦੇ ਨਾਲ ਸਤਿਗੁਰੂ ਪਾਤਸ਼ਾਹ ਨੇ ਇੱਥੇ ਤਿਹ ਜਿਹੜਾ ਸ਼ਬਦ ਵਰਤਿਆ ਉਹਦਾ ਅਰਥ ਹੈ ਉਹੀ। ਜੋ ਜੋ ਜੂਨੀ ਆਇਓ, ਜਿਹੜਾ ਜਿਹੜਾ ਜਿਸ ਜੂਨੀ ਵਿੱਚ ਆਇਆ, ਤਿਹ ਤਿਹ ਉਰਝਾਇਓ, ਉਹ ਉਹੀ ਜੂਨ ਵਿੱਚ ਉਲਝਿਆ। ਪਰ ਮਾਨਸ ਜਨਮ ਸੰਜੋਗ ਪਾਇਆ, ਬੜਿਆਂ ਸੰਜੋਗਾਂ ਦੇ ਨਾਲ, ਭਾਗਾਂ ਦੇ ਨਾਲ, ਕਿਰਪਾ ਦੇ ਨਾਲ ਇਹ ਮਨੁੱਖਾ ਜਨਮ ਪ੍ਰਾਪਤ ਹੋਇਆ ਹੈ। ਤੋ ਅਸੀਂ ਦੇਖਿਆ ਕਿ ਜਿਹੜਾ ਤਿਹ ਸ਼ਬਦ ਹੈ ਗੁਰਬਾਣੀ ਦੇ ਵਿੱਚ ਸਤਿਗੁਰ ਨੇ ਗਿਣਤੀ ਵਾਸਤੇ ਵੀ ਵਰਤਿਆ ਹੈ, ਜਿੱਥੇ ਤਿੰਨਾਂ ਦੀ ਗੱਲ ਕੀਤੀ ਹੈ, ਉਹ ਜਾਂ ਉਹਨਾਂ, ਉਸ, ਉਹੀ, ਅਲੱਗ-ਅਲੱਗ ਰੂਪਾਂ ਦੇ ਵਿੱਚ ਇਹ ਸ਼ਬਦ ਸਾਨੂੰ ਅਰਥ ਇਸ ਤਰ੍ਹਾਂ ਗੁਰਬਾਣੀ ਦੇ ਵਿੱਚ ਸਤਿਗੁਰ ਨੇ ਵਰਤ ਕੇ ਸਮਝਾਇਆ ਹੋਇਆ ਹੈ। ਤੋ ਸਤਿਗੁਰੂ ਕਿਰਪਾ ਕਰਨ, ਰਹਿਮਤ ਕਰਨ। ਜਿਹੜੀ ਵਿਚਾਰ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ, ਆਸ ਕਰਦਾ ਆਪ ਜੀ ਨੂੰ ਜ਼ਰੂਰ ਚੰਗੀ ਲੱਗੇਗੀ। ਇਸ ਕਰਕੇ ਹੋਰਨਾਂ ਤੱਕ ਜ਼ਰੂਰ ਸ਼ੇਅਰ ਕਰਕੇ ਇਹ ਵਿਚਾਰ ਨੂੰ ਪਹੁੰਚਾਇਓ। ਸੋ ਸਮੂਹ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।